ਆਹ ਬਾਈ ਬੜਾ ਔਖਾ ਯਾਰ ਨਾ ਸੀਗਾ। ਤੇ ਆ ਬਾਈ ਨੂੰ ਵੀ ਆਪਾਂ ਪੁੱਛਦੇ ਆ ਤੇ ਕੀ ਕੀ ਕਰਦਾ, ਤੇ ਆਜੋ ਫਿਰ ਇਹ ਵੀ ਨਵਾਂ ਸੱਪ ਕੱਢੂਗਾ, ਆਜੋ ਬਈ। ਹਾਂਜੀ ਮਿੱਤਰੋ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਪਹਿਲਾਂ ਆਪਾਂ ਹੁਣ ਬਾਈ ਦੀ ਪਹਿਲਾਂ ਘਰੇ ਇੰਟਰਵਿਊ ਕਰਕੇ ਆਏ ਆ, ਪਿੰਡ ਜਗਾਰਾਮ ਤੀਰਥ ਦੇ ਵਿੱਚ ਖੜੇ ਆ, ਤੇ ਬਾਈ ਆਪਾਂ ਨੂੰ ਸਟੰਟ ਕਰਕੇ ਦਿਖਾਊਗਾ ਬਹੁਤ ਵਧੀਆ। ਤੇ ਮੈਂ ਕਹਿੰਦਾ ਪੂਰਾ ਘੈਂਟ ਟੈਲੈਂਟ ਆ ਬਾਈ ਦੇ ਵਿੱਚ। ਤੇ ਪਹਿਲਾਂ ਮੈਂ ਦੱਸਣਾ ਚਾਹਣਾ, ਤੇ ਬਾਈ ਨਾ ਮਤਲਬ ਕਾਫੀ ਜ਼ਿਮੀਂਦਾਰਾਂ ਦੇ ਘਰੇ ਮਤਲਬ ਸੀਰੀ ਰਲਦਾ ਰਿਹਾ ਬਾਈ ਹਨਾ। ਤੇ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਪਹਿਲਾਂ ਬਾਈ ਦੇ ਸਟੰਟ ਚੈੱਕ ਕਰ ਲਓ ਵੀ ਕਿਹੜੇ ਕਿਹੜੇ ਕਰਦਾ, ਪਰ ਕੱਲੀ ਕੱਲੀ ਗੱਲਬਾਤ ਕਰਾਂਗੇ। ਆਉਣ ਦਿਓ ਬਾਈ, ਨੇੜੇ ਜੀ ਲਈ ਬਈ ਜਗ੍ਹਾ ਲੈ ਵੀ ਦੇਖੀ ਚੱਲੋਗੇ ਨਾ। ਤੇ ਵੀਰ ਬਣ ਕੇ ਵੱਧ ਤੋਂ ਵੱਧ ਸਪੋਰਟ ਕਰਨੀ ਆਪਾਂ ਬਾਈ ਦੀ ਜਿੰਨਾ ਵੀ ਹੋ ਸਕਦਾ। ਤੇ ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ, ਤੇ ਜਿੰਨਾ ਵੀ ਹੋ ਸਕਦਾ
ਸੈੱਟ।
ਬਾਈ ਨੇੜੇ ਲਿਆਏ ਕਰੀਏ ਫੋਨ ਮਾੜਾ ਜਿਹਾ।
ਸੋਹਣੀਆਂ।
ਕਿਆ ਬਾਤ ਹੈ ਬਾਈ।
ਤਾੜੀ।
ਹੋਰ ਕੀ
ਤਾੜੀ।
ਤਾੜੀ ਤਾੜੀ ਸਟੰਟ ਬਾਈ ਤੇਰਾ।
ਜੈਕਅਪ।
ਇੰਨੀ ਧੁੱਪ ਦੇ ਵਿੱਚ ਬਾਈ, ਤੇ ਹਰ ਰੋਜ਼ ਮੁੰਡਾ ਇਹ ਮਿਹਨਤ ਕਰਦਾ।
ਮਾੜੀ ਰੋਕ ਲਿਆ ਕਰ ਵੀਡੀਓ, ਜ਼ੋਰ ਬਹੁਤ ਲੱਗਦਾ।
ਤੇ ਹੋਰ ਆ ਤਾਂ ਔਖਾ ਬਾਈ ਬਹੁਤ। ਪਤਾ ਨਹੀਂ ਵੀਰੇ,
ਜੈਕਅਪ। ਜੈਕਅਪ।
ਸਹੀ ਗੱਲ, ਬਹੁਤ ਔਖਾ ਬਾਈ, ਸਹੀ ਗੱਲ। ਹਾਂਜੀ ਮਿੱਤਰੋ, ਤੇ ਬਾਈ ਨੇ ਹੁਣ ਸਟੰਟ ਕਰਕੇ ਦਿਖਾਏ ਹੈਗੇ। ਤੇ ਬਾਈ ਨਾਲ ਹੁਣ ਆਪਾਂ ਗੱਲਬਾਤ ਕਰਦੇ ਹਾਂ। ਸਾਰੇ ਦੋਸਤ ਮਿੱਤਰ ਸਾਰੇ ਇਕੱਠੇ ਹੋਏ ਨੇਗੇ ਇਸ ਟਾਈਮ, ਤੇ ਕੱਲੀ ਕੱਲੀ ਗੱਲਬਾਤ ਕਰਦੇ ਹਾਂ ਬਾਈ ਨਾਲ। ਤੇ ਬਾਈ ਕਿੰਨੀ ਕੁ ਸਪੋਰਟ ਆਪਾਂ ਨੂੰ?
ਬਹੁਤ ਸਪੋਰਟ ਆ ਜੀ, ਵਧੀਆ ਕਰਦੇ ਆ ਸਪੋਰਟ ਆਪਣੀ, ਵਧੀਆ ਹੈਲਪ ਕਰਦੇ ਆ ਆਪਣੇ ਮੁੰਡੇ ਜਿਹੜੇ ਨਾਲ ਖੜੇ ਆ।
ਅੱਛਾ
ਤੇ ਕਮੇਟੀ ਵੱਲੋਂ ਵੀ ਆਪਾਂ ਨੂੰ ਵਧੀਆ ਸਪੋਰਟ ਕਰੀ ਹੈ ਜੀ। ਐਤਕੀ ਟੂਰਨਾਮੈਂਟ ਹੋਇਆ ਸੀ ਆਪਣੇ ਪਿੰਡ ਬਾਹਲੇ ਸਾਲਾਂ ਤੋਂ ਜੀ, ਤੇ ਵਧੀਆ ਸਪੋਰਟ ਕਰੀ ਹੈ ਜੀ ਆਪਣੇ ਸਾਰੇ ਮੁੰਡੇ ਇੱਧਰ ਨਾਲ ਹੀ ਖੜੇ ਆ ਜੀ।
ਠੀਕ ਆ ਬਾਈ। ਅੱਛਾ
ਤੇ
ਅੱਛਾ ਅੱਛਾ ਬਾਈ, ਆਪਣਾ ਤੁਸੀਂ ਸੀਰੀ ਵੀ ਰਲਦੇ ਸੀਗੇ?
ਹਾਂਜੀ ਬਾਈ ਜੀ, ਸੀਰੀ ਵੀ ਰਲਦੇ ਰਹੇ ਆ ਜੀ।
ਅੱਛਾ, ਤੇ ਹੁਣ?
ਹੁਣ ਮਤਲਬ ਕਿ ਦਿਹਾੜੀਆਂ ਦੱਪੇ ਕਰਦੇ ਆ ਜੀ, ਤੇ ਨਾਲ ਮੰਨ ਲਾ ਵੀ ਗੇਮ ਕਰਦੇ ਆ ਜੀ।
ਅੱਛਾ, ਨਾਲ ਨਾਲ ਗੇਮ ਕਰਦੇ ਹੋ,
ਹਾਂਜੀ, ਪਹਿਲਾਂ ਚਾਰ ਪੰਜ ਸਾਲ ਜ਼ਿਮੀਂਦਾਰਾਂ ਦੇ ਲੱਗੇ ਰਹੇ ਆ ਸੀਰੀ ਜੀ, ਤੇ ਫਿਰ ਕੰਮ ਭੈਣਾਂ ਦੇ ਵਿਆਹ ਕੀਤੇ ਜੀ ਦੋ ਦੇ ਜੀ, ਕੰਮ ਕਰ ਕਰਕੇ ਜੀ।
ਠੀਕ ਆ। ਅੱਛਾ ਅੱਛਾ, ਤੁਸੀਂ ਦੱਸਿਆ ਸੀਗਾ ਵੀ ਡੈਡੀ ਮੇਰੇ ਹੈ ਨਹੀਂ ਨਾ?
ਤੇ ਹੁਣ ਹਾਂ, ਡੈਡੀ ਹੈ ਨਹੀਂ ਗੇ ਜੀ ਮੇਰੇ ਜੀ।
ਅੱਛਾ
ਤੇ ਮੰਨ ਲਓ ਵੀ ਬਹੁਤ ਸਪੋਰਟ ਕਰਦੇ ਆ ਜੀ ਆਪਾਂ ਨੂੰ ਭਰਾ ਆਪਣੇ ਜਿਹੜੇ ਨਾਲ ਹੈਗੇ।
ਅੱਛਾ, ਤੇ ਬਾਈ ਨਾਲ ਹੁਣ ਆਪਾਂ ਗੱਲਬਾਤ ਕਰਦੇ ਆਂਗੇ। ਤੇ ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਬਾਈ ਅਮਰੀਕ ਸਿੰਘ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਬਾਈ ਤੁਸੀਂ?
ਬਾਈ ਅਸੀਂ ਤਾਂ ਇਹਨਾਂ ਨੂੰ ਕਹਿਣਾ ਵੀ ਗੇਮ ਨਾਲ ਜੁੜੋ, ਵਧੀਆ ਤੁਹਾਡੀ ਸਪੋਰਟ ਕਰਾਂਗੇ ਸਾਡੀ।
ਤੇ ਬਾਈ ਵਰਗਿਆਂ ਦੀ ਫੁੱਲ ਸਪੋਰਟ ਆ ਮਿੱਤਰੋ। ਤੇ ਆਪਣਾ ਆਹੀ ਪਿੰਡ ਆ ਬਾਈ ਨਾ?
ਹਾਂ ਜੀ, ਜਗ੍ਹਾ ਰਾਮ ਤੀਰਥ ਜੀ।
ਅੱਛਾ ਅੱਛਾ, ਤੇ ਬਹੁਤ ਮਿਹਨਤ ਕਰ ਰਹੇ ਨੇ ਇਸ ਟਾਈਮ। ਤੇ ਹੋਰ ਤਾਂ ਨਹੀਂ ਕੁਝ ਕਹਿਣਾ ਬਾਈ?
ਬਸ ਬਾਈ ਇਹੀ ਕਹਿੰਦੇ ਵੀ ਧਿਆਨ ਰੱਖੋ ਆਪਦਾ, ਬਾਕੀ ਆ ਮੁੰਡਾ ਕਾਲਾ ਹੀ ਬਹੁਤ ਵਧੀਆ ਗੇਮ ਕਰਦਾ ਜੀ।
ਅੱਛਾ ਅੱਛਾ, ਇਹ ਵੀ ਗੇਮ ਕਰਦਾ। ਆਪਣਾ ਕੀ ਨਾਮ ਬਾਈ?
ਮੇਰਾ ਨਾਮ ਜਸਕਰਨਵੀਰ ਸਿੰਘ ਹੈ ਜੀ।
ਅੱਛਾ, ਕਿੰਨਾ ਟਾਈਮ ਆ ਬਾਈ ਆਪਾਂ ਨੂੰ?
ਪੰਜ ਸਾਲ ਹੋ ਗਏ ਮਿਹਨਤ ਲਾਉਂਦੇ ਨੂੰ ਜੀ।
ਅੱਛਾ, ਤੇ ਬਾਈ ਦੀ ਆਪਾਂ ਤੁਹਾਨੂੰ ਮਿਹਨਤ ਵੀ ਦਿਖਾਉਣੇ ਆ ਬਾਈ ਗਰਾਊਂਡ ਦੇ ਵਿੱਚ। ਤੇ ਆਹ ਮੁੰਡੇ ਨੂੰ ਤਾਂ ਆਪਾਂ ਦੇਖ ਹੀ ਲੈਤਾ ਹਨਾ, ਸਟੰਟ ਕਰਦਾ ਸੀਗਾ। ਤੇ ਆਹ ਬਾਈ ਨੂੰ ਵੀ ਆਪਾਂ ਪੁੱਛਦੇ ਆ ਤੇ ਕੀ ਕੀ ਕਰਦਾ। ਤੇ ਆਜੋ ਫਿਰ, ਇਹ ਵੀ ਨਵਾਂ ਸੱਪ ਕੱਢੂਗਾ। ਆਜੋ ਬਈ।